ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਉਮੀਦ ਕਰਦੇ ਵੀ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੇ ਬਲੌਗ ਦੇ ਵਿੱਚ ਪਹਿਲਾਂ ਜਿਹੜਾ ਆਪਾਂ ਬਲੌਗ ਪਾਇਆ ਸੀ, ਜਿਹਦੇ ਵਿੱਚ ਦੱਸਿਆ ਸੀਗਾ ਹਨਾ ਵੀ ਆਪਣੇ ਭਤੀਜੇ ਦੀ ਇੱਦਾਂ ਕਰਕੇ ਡੈਥ ਹੋ ਗਈ ਸੀਗੀ, ਵੀ ਉਹਦਾ ਕਰਕੇ ਬਲੌਗ ਨਹੀਂ ਪਾ ਰਹੇ, ਨਾ ਕੋਈ ਵੀਡੀਓ ਪਾ ਹੁੰਦੀ। ਹੁਣ ਵੀਰਾਂ ਨੇ ਬਹੁਤ ਜਣਿਆਂ ਨੇ ਜਿਨ੍ਹਾਂ ਨੇ ਮੈਸੇਜ ਕੀਤੇ ਆ, ਬਹੁਤ ਦੁੱਖ ਜਿੱਦਾਂ ਮਤਲਬ ਸਾਡੇ ਨਾਲ ਸਾਂਝਾ ਕੀਤਾ ਸੀ, ਸਾਰੇ ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਆ। ਕਿਉਂਕਿ ਇਹ ਇੱਕ ਇਹੋ ਜਿਹਾ ਸਮਾਂ ਹੁੰਦਾ ਵੀ ਜਿਹੜਾ ਕਿਸੇ ਨੂੰ ਆਪਾਂ ਹੌਸਲਾ ਹੀ ਦੇਣ ਹੁੰਦਾ, ਕਿਉਂਕਿ ਵੰਡਾ ਨਹੀਂ ਹੁੰਦਾ। ਤੇ ਕਈ ਵੀਰਾਂ ਨੇ ਮੈਸੇਜ ਕੀਤਾ ਸੀ ਵੀ ਜਿਹੜਾ ਤੇਰਾ ਭਤੀਜਾ ਸੀ ਪੂਰਾ ਹੋਇਆ, ਜਿੱਦਾਂ ਜਿਹਨੂੰ ਅਟੈਕ ਹੋ ਗਿਆ, ਵੀ ਇਹ ਕਿੰਨੇ ਭੈਣ ਭਰਾ ਸੀ, ਵੀ ਇਹ ਇਕੱਲਾ ਹੀ ਸੀਗਾ, ਨਾ ਇਹਦਾ ਕੋਈ ਭਰਾ ਸੀ ਤੇ ਨਾ ਕੋਈ ਇਹਦੀ ਭੈਣ ਸੀਗੀ, ਜਿੱਦਾਂ ਮਤਲਬ ਇਕੱਲਾ ਹੀ ਸੀਗਾ ਤੇ ਉਮਰ ਸੀਗੀ ਉਨੱਤੀ ਸਾਲ।
ਹਮ।
ਤੇ ਕਈ ਵੀਰਾਂ ਨੇ ਇਹ ਵੀ ਮੈਸੇਜ ਕੀਤੇ ਆ ਵੀ ਵੀਰ ਤੂੰ ਵਿੱਚ ਨਿਗਾਹ ਰੱਖਣ ਲਈ ਜਾਂ ਖਾਣ ਪੀਣ ਵਾਲੀ ਜਾਂ ਇੱਦਾਂ ਚੀਜ਼ ਗੱਲਾਂ ਕਾਹਤੋਂ ਕਰਦਾ ਸੀਗਾ ਫੋਨ ਦੇ ਵਿੱਚ। ਉਹ ਮੈਂ ਅੱਜ ਦੇ ਦੌਰ ਦੇ ਹਿਸਾਬ ਨਾਲ ਕਰਨਾ ਚ- ਕਰਦਾ ਸੀ ਵੀ ਕਿਉਂਕਿ ਅੱਜ ਦੇ ਦੌਰ ਦੇ ਵਿੱਚ ਆਪਣੇ ਨਿਆਣੇ ਦੇ ਵਿੱਚ ਜ਼ਰੂਰ ਧਿਆਨ ਰੱਖਣਾ ਚਾਹੀਦਾ। ਧਿਆਨ ਕਿਉਂ ਰੱਖਣਾ ਚਾਹੀਦਾ? ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਿਆਣਿਆਂ ਦੀ ਉਹ ਕਹਾਵਤ ਕਹਿੰਦੇ ਹੁੰਦੇ, ਦੁੱਧ ਉਬਲਦਿਆਂ ਪੁੱਤ ਵਿਗੜਦਿਆਂ ਟਾਈਮ ਨਹੀਂ ਲੱਗਦੇ।
ਟਾਈਮ ਲੱਗਦਾ।
ਇਸ ਕਰਕੇ ਹੈ ਨਾ, ਕਿਉਂਕਿ ਆਪਾਂ ਨੂੰ ਮੈਂ ਤੁਹਾਨੂੰ ਦੱਸਦਾ ਵੀ ਪਹਿਲੀ ਤਾਂ ਗੱਲ ਇਹ ਮੇਤੇ ਨਾ ਲਾ ਕੇ ਤੁਰਿਆ ਕਰੋ। ਮੈਂ ਇੱਕੋ ਹੀ ਗੱਲ ਪਹਿਲਾਂ ਕਹਿੰਦਾ, ਨਾ ਮੈਂ ਇੰਨਾ ਸਿਆਣਾ, ਨਾ ਮੈਂ ਇੰਨਾ ਬੁੱਧੀਮਾਨ। ਇਹ ਹੁੰਦੀ ਆਪਣੀ ਆਪਣੀ ਰਾਏ, ਹਰ ਬੰਦੇ ਨੂੰ ਆਪਣੀ ਆਪਣੀ ਰਾਏ ਦੱਸਣ ਦਾ ਇੱਕ ਹੁੰਦਾ। ਜੇ ਤੁਸੀਂ ਉੱਤੇ ਮਤਲਬ ਲਾ ਲਓ ਵੀ ਅਮਲ ਕਰੋਗੇ ਤਾਂ ਵਧੀਆ।
ਅਮਲ ਕਰੋਗੇ ਤਾਂ ਸਮਝੋਗੇ।
ਗਾਂਹ ਆਪਾਂ ਨੂੰ ਜਿਹੜੀ ਇਸ ਟਾਈਮ ਲੋੜ ਹੈਗੀ ਆ, ਉਹ ਲੋੜ ਇਹ ਆ ਵੀ ਹਰ ਪਰਿਵਾਰ ਦੇ ਵਿੱਚ ਦੋ ਦੋ ਚਾਰ ਚਾਰ ਮਤਲਬ ਬੱਚੇ ਜ਼ਰੂਰ ਚਾਹੀਦੇ ਆ, ਜਿੰਨਾ ਕਿ ਕਿਉਂਕਿ ਆਪਣੀ ਜਿਹੜੀ ਸਿੱਖ ਕਿਉਂ ਮਤਲਬ ਹੈ ਕੌਮ ਲਾ ਲਓ ਜਾਂ ਕਮਿਊਨਿਟੀ ਹੈ ਨਾ ਲਾ ਲਓ, ਉਹ ਬਹੁਤ ਥੱਲੇ ਨੂੰ ਜਾ ਰਹੀ ਆ।
ਹਮ।
ਜਿੱਦਾਂ ਮਤਲਬ ਲਾ ਲਓ ਆਪਣੇ ਮਤਲਬ ਸਾਰੇ ਮੁੰਡੇ ਬਾਹਰ ਚਲ ਗਏ ਜਾਂ ਕੁਛ ਨਸ਼ਿਆਂ ਨੇ ਖਾ ਲਏ ਜਾਂ ਕੁਛ ਜਿੱਦਾਂ ਜਿਹੜੇ ਮਰਦ ਥੋੜ੍ਹੇ ਵਾਲੇ ਰਹਿ ਗਏ ਆ, ਉਹਨਾਂ ਦੀ ਸੰਖਿਆ ਬਹੁਤ ਘੱਟ ਰਹਿ ਗਈ ਆ, ਹੈ ਨਾ।
ਘਟੀ ਜਾਂਦੀ, ਘਟੀ ਜਾਂਦੀ ਮੈਂਬਰ।
ਕਿਉਂਕਿ ਜਿਹੜੇ ਵੱਡੇ ਵੱਡੇ ਲੀਡਰ ਲਾ ਲਓ, ਆਪਾਂ ਕਹਿੰਦੇ ਆ ਵੀ ਜਿੱਦਾਂ ਵੱਡੇ ਲੀਡਰ ਲਾ ਲਓ, ਜਿੱਦਾਂ ਹੁਣ ਜਿਨ੍ਹਾਂ ਨੂੰ ਆਪਾਂ ਪ੍ਰਧਾਨ ਮੰਤਰੀ ਬਣਦੇ ਜਾਂ ਹੋਰ ਲਾ ਲਓ, ਉਹਨਾਂ ਨੂੰ ਸਾਡੇ ਪੰਜਾਬ ਦੀਆਂ ਸਤਾਰਾਂ ਤੇਰਾਂ ਸਤਾਰਾਂ ਸੀਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਲਈ ਆਪਾਂ ਇਕਜੁੱਟ ਹੋ ਕੇ ਪੰਜਾਬ ਨੂੰ ਮਤਲਬ ਲਾ ਲਓ ਵੀ ਇੱਕ ਪੰਜਾਬ ਵੱਖਰੀ ਕੌਮ ਬਣਾਈਏ। ਇਹ ਕੌਮ ਇਹ ਨਹੀਂ ਮੈਂ ਚਾਹੁੰਦਾ ਵੀ ਕੋਈ ਸਿੱਖ ਧਰਮ ਦੀ ਇਕੱਲੇ ਦੀ ਬਣੇ ਜਾਂ ਹਿੰਦੂ ਦੀ ਬਣੇ ਜਾਂ ਮੁਸਲਮ ਜਾਂ ਹਰ, ਇਹਦੇ ਵਿੱਚ ਹਰ ਇੱਕ ਸਾਰੇ ਭਾਈਚਾਰੇ ਹੋਣੇ ਚਾਹੀਦੇ ਆ, ਕਿਉਂਕਿ ਇੱਕ ਵੱਖਰਾ ਹੀ ਬਣੇ। ਜੇ ਆਪਾਂ ਹੁਣ ਇਕੱਲੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਫਿਰ ਦੂਜੀਆਂ ਬਰਾਦਰੀਆਂ, ਗੁੱਸੇ ਹੋ ਜਾਂਦੀਆਂ ਵੀ ਸਾਡਾ ਕੋਈ ਨਾਂ ਨਹੀਂ। ਤੇ ਇਹੀ ਸਰਕਾਰਾਂ ਚਾਹੁੰਦੀਆਂ ਆ ਵੀ ਆਪਣੇ ਵਿੱਚ ਪਾੜ ਪਾ ਕੇ, ਕਿਉਂਕਿ ਜਿਹੜੇ ਸਾਡੇ ਗੁਰੂ ਸੀ, ਲਾ ਲਓ ਦਸਮ ਪਿਤਾ ਪਿਤਾ ਸੀ, ਹੋਰ ਗੁਰੂ ਸੀ, ਸਾਰੇ ਗੁਰੂ ਸਾਹਿਬਾਨਾਂ ਨੇ ਹਰ ਕੌਮ ਦੇ ਜਿੱਦਾਂ ਮਤਲਬ ਹਰ ਮਤਲਬ ਕੌਮ ਦੇ ਹਰ ਵਰਗ ਦੇ ਲੋਕਾਂ ਨੂੰ ਆਪਣੇ ਨਾਲ ਰੱਖਿਆ, ਜੋੜ ਕੇ ਰੱਖਿਆ।
ਹੂੰ।
ਪਰ ਆਪਾਂ ਨੂੰ ਇੱਦਾਂ ਦਾ ਕੋਈ ਲੀਡਰ ਨਹੀਂ ਲੱਭ ਰਿਹਾ ਜਿਸ ਦੀ ਪੈਰਵਾਈ ਆਪਾਂ ਕਰੀਏ।
ਹੂੰ।
ਕਿਉਂ? ਕਿਉਂਕਿ ਹੁਣ ਪੈਰਵਾਈ ਤਾਂ ਤਾਂ ਹੀ ਆਪਾਂ ਕਿਸੇ ਦੇ ਕਰੀਏ, ਕਿਉਂਕਿ ਜਿਹੜੇ ਆਪਣੇ ਮੇਨ ਲੀਡਰ ਹੁਣ ਲਾ ਲਓ, ਜਿੱਦਾਂ ਮਤਲਬ ਆਪਾਂ ਦਿੱਲੀ ਮੋਰਚਾ ਲਾਇਆ, ਕਿਸਾਨੀ ਮੋਰਚਾ, ਉਹਦੇ ਵਿੱਚ ਵੀ ਕਈ ਆਪਣੇ ਇੱਦਾਂ ਦੇ ਮੋਹਤਬਰ ਬੰਦੇ ਸੀ ਜਿਹੜੇ ਬਾਅਦ ਦੇ ਵਿੱਚ ਵਿਕ ਗਏ ਸੀਗੇ, ਅਤੇ ਨਾ ਉੱਥੋਂ ਆਪਾਂ ਜਿੱਤਦੇ ਹੋਏ ਵੀ ਕੋਈ ਰਿਜ਼ਲਟ ਦੇ ਨਾਲ ਵਾਪਸ ਨਹੀਂ ਆਏ, ਅਤੇ ਨਾ ਕੋਈ ਲਿਖ ਲਿਖਾ ਕੀਤਾ ਜਿਹਦਾ ਆਪਾਂ ਨੂੰ ਵੀ ਬਾਅਦ 'ਚ ਨੁਕਸਾਨ ਭੁਗਤਣਾ ਪਿਆ, ਹੈ ਨਾ।
ਹੂੰ।
ਇਸ ਲਈ ਹੁਣ ਆਪਣੀ ਕੌਮ ਇੱਕ ਲੀਡਰ ਨੂੰ ਚ ਮੰਗਦੀ ਆ, ਅਤੇ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਕਿ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਤੁਰੇ।
ਹੂੰ।
ਨਹੀਂ ਤਾਂ ਜਿੱਦਾਂ ਸਾਰੇ ਬਾਹਰ ਚੱਲ ਗਏ, ਕਿਸੇ ਟਾਈਮ ਇੱਥੇ ਜਿਹੜੇ ਆਪਣੇ ਦੂਜੇ ਲੋਕ ਆਉਂਦੇ ਆ, ਪ੍ਰਵਾਸੀ ਵੀਰ ਆ, ਉਹਨਾਂ ਦੇ ਆਪਣੇ 'ਤੇ ਰਾਜ ਕਰਨ ਲੱਗ ਪੈਣਾ, ਠੀਕ ਆ ਨਾ। ਕਿਉਂਕਿ ਗੱਲ ਆਪਣੇ ਲੋਕਾਂ ਨੇ ਖੇਤੀ ਬਹੁਤ ਜ਼ਿਆਦਾ ਵਧਾ ਲਈ ਆ ਅਤੇ ਕੰਮ ਕਰਨ ਨੂੰ ਉਹਨਾਂ ਨੂੰ ਕੋਈ ਬੰਦਾ ਨਹੀਂ ਲੱਭਦਾ।
ਹੂੰ। ਕੰਮ ਕਰਦੇ ਹੀ ਨਹੀਂ ਆਪਣੇ ਜੱਟ ਲੋਕ ਤਾਂ ਕਰਦੇ ਹੀ ਨਹੀਂ ਕੰਮ, ਉਹਨਾਂ ਨੇ ਬੰਦੇ ਹੀ ਰੱਖੇ ਆ।
ਬੰਦੇ ਰੱਖੇ ਆ ਨਾ, ਉਹਨਾਂ ਤੋਂ ਬਿਨਾਂ, ਪ੍ਰਵਾਸੀ ਵੀਰਾਂ ਮਤਲਬ ਪ੍ਰਵਾਸੀਆਂ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਰਿਹਾ। ਇਸ ਲਈ ਆਪਾਂ ਮਤਲਬ ਇੰਨੇ ਨਿਹਾਲੇ ਦਿੰਦੇ ਹਾਂ, ਲੋਕਾਂ ਨੇ ਲੇਬਰਾਂ ਰੱਖੀਆਂ ਉਹਨਾਂ, ਜੇ ਉਹ ਇੱਕਦਮ ਚੱਲ ਗਏ ਤਾਂ ਆਪਣਾ ਕੰਮ ਵੀ ਰੁਕ ਜਾਣਾ।
ਹੂੰ।
ਮਤਲਬ ਉਹ ਕੰਮ ਕਰਨ, ਆਪਣੇ ਘਰ ਜਾਣ, ਜਿੱਦਾਂ ਆਪਣੇ ਲੋਕੀ ਅੱਗੇ ਆਉਂਦੇ ਮਤਲਬ ਕਿਉਂਕਿ ਉਹ ਕੋਈ ਪੈਸਾ ਲਾ ਕੇ ਨਹੀਂ ਇੰਡੀਆ ਆਉਂਦੇ, ਜਿੱਦਾਂ ਆਪਣੇ ਲੋਕੀ ਬਾਹਰ ਜਾਂਦੇ, ਕਈ ਕਹਿੰਦੇ ਤੁਹਾਡੇ ਬੰਦੇ ਵੀ ਬਾਹਰ ਗਏ ਆ।
ਕਿੰਨੇ ਕਿੰਨੇ ਲੱਖਾਂ ਰੁਪਈਏ ਲਾ ਕੇ ਆਪਣੇ।
ਸਾਡੇ ਬੰਦੇ ਪਹਿਲਾਂ ਬੋਲੀ ਸਿੱਖਦੇ ਆ, ਬਾਹਰ ਜਾਂਦੇ, ਲੱਖਾਂ ਰੁਪਈਏ ਲਾ ਕੇ ਜਾਂਦੇ, ਫਿਰ ਉਸ ਹਿਸਾਬ ਨਾਲ ਰਹਿੰਦੇ ਆ, ਫਿਰ ਟੈਕਸ ਭਰਦੇ ਆ, ਫਿਰ ਆ ਇੱਥੇ ਕੋਈ ਟੈਕਸ ਭਰਨੀ, ਟ੍ਰੇਨ 'ਚ ਬੈਠੇ ਤੇ ਪੰਜਾਬ 'ਚ ਆ ਗਿਆ, ਠੀਕ ਆ।
ਹੂੰ। ਚਲੋ।
ਨੰਬਰ ਇੱਕ, ਇਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ। ਨੰਬਰ ਦੋ, ਵੋਟ ਨਹੀਂ ਬਣਨੀ ਚਾਹੀਦੀ। ਨੰਬਰ ਇੱਥੇ ਕੋਈ ਜ਼ਮੀਨ ਨਹੀਂ ਮਤਲਬ ਖਰੀਦਣੀ ਚਾਹੀਦੀ ਇਹਨਾਂ ਨੂੰ, ਮਤਲਬ ਖਰੀਦ ਹੋਵੇ, ਠੀਕ ਆ ਨਾ।
ਹੂੰ।
ਇਹ ਮੈਂ ਇਸ ਕਰਕੇ ਨਹੀਂ ਕਹਿੰਦਾ ਮੈਂ ਉਹਨਾਂ ਦਾ ਦੋਖੀ ਹਾਂ, ਮੈਂ ਕਹਿੰਦਾ ਵੀ ਉਹ ਕੰਮ ਕਰਨ ਆਏ, ਉਹ ਆਪਣੇ ਵੀ ਦੇਸ਼ ਉੱਥੇ ਜਾ ਕੇ ਕੋਠੀਆਂ ਕਾਠੀਆਂ ਬਣਾਉਣ ਵਧੀਆ ਬਿਹਾਰ ਯੂਪੀ ਦੇ ਵਿੱਚ, ਉਹ ਵੀ ਥੋੜ੍ਹਾ ਜਿਹਾ ਜਿੱਦਾਂ ਮਤਲਬ ਅਪਗ੍ਰੇਡ ਹੋਵੇ, ਹੈ ਨਾ। ਇਹ ਜ਼ਰੂਰੀ ਥੋੜ੍ਹਾ ਵੀ ਆਪਾਂ ਪੰਜਾਬ ਆਏ ਤਾਂ ਪੰਜਾਬ 'ਚ ਹੀ ਬਾਅਦ ਜਾਣਾ। ਅਤੇ ਕਿਸੇ ਟਾਈਮ ਇੰਨੀ ਤਾਂ ਨੌਲੇਜ ਹੈ ਨਹੀਂ, ਪਰ ਜਿੱਥੋਂ ਤਾਈਂ ਮਾੜਾ ਜਿਹਾ ਅੰਦਾਜ਼ਾ ਲਾਇਆ, ਕਈ ਟਾਈਮ ਇਹੋ ਜਿਹਾ ਆ ਜਾਣਾ, ਦੇਖ ਲਈ, ਬਾਹਰਲੇ ਲੋਕਾਂ ਨੇ ਇੰਡੀਆ 'ਚ ਆਉਣਾ ਸ਼ੁਰੂ ਕਰ ਦੇਣਾ ਆ। ਕੁਛ ਲੋਕ ਆਉਣ ਵੀ ਲੱਗ ਪਏ ਆ, ਇੱਧਰ ਕੰਮ ਸ਼ੁਰੂ ਕਰਨ ਲੱਗ ਪਏ ਆ।
ਹੂੰ।
ਪਿਛਲੇ ਜ਼ਮਾਨੇ 'ਚ ਮੈਂ ਭਾਪੇ ਨਾਲ ਕਈ ਵਾਰ ਗੱਲਾਂ ਕਰਦਾ ਹੁੰਦਾ, ਪਰ ਮੇਰੇ ਵੀ ਦੇਖਣੇ ਚਾਲੀ ਬਤਾਲੀ ਸਾਲ ਦੀ ਉਮਰ ਹੋ ਗਈ, ਵੀ ਥੋੜ੍ਹੇ ਜਿਹੇ ਸਮੇਂ ਪਹਿਲਾਂ ਪੈਸਾ ਘੱਟ ਸੀ ਤੇ ਤੇ ਪ੍ਰੇਮ ਜ਼ਿਆਦਾ ਸੀਗਾ, ਕਿਉਂਕਿ ਹਰ ਕੋਈ ਮਿਲਦਾ ਸੀ, ਆਂਢ ਗੁਆਂਢ ਵੀ ਆਪਾਂ ਨੂੰ ਪਤਾ ਹੁੰਦਾ ਸੀ।
ਆਂਢ ਗੁਆਂਢ ਨਾਲ ਇੰਨਾ ਤੇ ਪਿਆਰ ਹੁੰਦਾ ਸੀ, ਹੁਣ ਉਹ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ ਜਿਹੜੀਆਂ ਪਹਿਲਾਂ ਸੀ।
ਹਾਂ, ਅੱਗੇ ਗੁਆਂਢੀਆਂ ਦੇ ਕੋਈ ਪ੍ਰਾਹੁਣਾ ਆਉਣਾ, ਆਪਾਂ ਨੂੰ ਪਤਾ ਹੁੰਦਾ ਸੀ ਆਹ ਪ੍ਰਾਹੁਣਾ ਆ, ਇਹਨਾਂ ਦਾ ਮਾਮਾ ਲੱਗਦਾ, ਇਹਦੇ ਨਾਨਕੇ ਕਿੱਥੇ, ਇਹਦੇ ਆਹ ਕਿੱਥੇ, ਭੂਆ ਕਿ, ਸਾਰੇ ਰਿਸ਼ਤੇਦਾਰ।
ਹਮ।
ਹੁਣ ਮੈਨੂੰ ਲੱਗਦਾ ਕਿਸੇ ਨੂੰ ਆਪਣੇ ਆਂਢ ਗੁਆਂਢ ਦਾ ਤਾਂ ਕੀ ਪਤਾ ਨਾ, ਆਪਣਿਆਂ ਦਾ ਹੀ ਨਹੀਂ ਪਤਾ ਹੁੰਦਾ ਵੀ ਦਾਦੇ ਤੋਂ ਉੱਪਰ ਪੜਦਾਦੇ ਦਾ ਕੀ ਨਾਂ ਆ, ਗਾਂਹ ਕੀ ਨਾਂ ਆ, ਹਨਾ।
ਕਿਸੇ ਹਮ।
ਘੱਟੋ ਘੱਟ ਚਾਰ ਪੰਜ ਪੀੜ੍ਹੀਆਂ ਦੇ ਆਪਾਂ ਨੂੰ ਨਾਮ ਚੇਤੇ ਹੋਣੇ ਚਾਹੀਦੇ ਆ, ਹਨਾ। ਫਿਰ ਆਪਣੇ ਦਸਮ ਗੁਰਾਂ ਦੇ ਉਹਨਾਂ ਦੇ ਨਾਂ ਚੇਤੇ ਹੋਣੇ ਚਾਹੀਦੇ, ਹੌਲੀ ਹੌਲੀ ਪੀੜ੍ਹੀ ਦਰ ਪੀੜ੍ਹੀ। ਅੱਜ ਮੇਰੀ ਕਿਸੇ ਵੀਰ ਨਾਲ ਉੱਦਾਂ ਹੀ ਗੱਲਬਾਤ ਹੋ ਰਹੀ ਸੀਗੀ, ਤਾਂ ਮੈਨੂੰ ਉਹ ਕਹਿਣ ਲੱਗਾ ਵੀ ਭਾਈ ਵੀ ਤੂੰ ਜਿੱਦਾਂ ਗੱਲਾਂ ਤਾਂ ਕਰਦਾ ਵੀ ਸਿੱਖੀ ਬਾਰੇ, ਚਲੋ ਵਧੀਆ, ਪਰ ਤੈਨੂੰ ਮਤਲਬ ਸਿੱਖੀ ਸਰੂਪ ਵੀ ਮਤਲਬ ਜਿੱਦਾਂ ਪੱਗ ਬੰਨ੍ਹਣੀ, ਦਾੜ੍ਹੀ ਇੱਦਾਂ ਰੱਖਣੀ ਚਾਹੀਦੀ ਆ, ਕੇਸ ਸਿੱਖੀ ਸਰੂਪ ਕਦੋਂ ਧਾਰਨਾ, ਹਨਾ, ਵੀ ਆਪਾਂ ਸਿੱਖ ਧਰਮ 'ਚ ਮਤਲਬ ਜਨਮ ਲਿਆ।
ਧਾਰਨਾ ਕਦੋਂ ਆ ਸਿੱਖੀ ਸਰੂਪ ਕਦੋਂ ਧਾਰਨਾ?
ਬਹੁਤ ਵਧੀਆ ਗੱਲ ਲੱਗੀ ਆ ਵੀ ਸਿੱਖ ਧਰਮ ਦੇ ਵਿੱਚ ਤਾਂ ਮਤਲਬ ਆਪਾਂ ਜਨਮ ਲਿਆ। ਪਹਿਲੀ ਤਾਂ ਗੱਲ ਆ ਵੀ ਕੁਛ ਮਾੜਾ ਟਾਈਮ ਹੁੰਦਾ, ਪਹਿਲੀ ਪਹਿਲੀ ਜਵਾਨੀ ਹੁੰਦੀ, ਹਰ ਕੋਈ ਵਾਲ ਕਟਾ ਲੈਂਦਾ ਤੁਹਾਨੂੰ ਪਤਾ, ਪਰ ਇਹ ਵਾਲ ਸਾਨੂੰ ਮਤਲਬ ਕਿ ਇਸ ਸੀਗੇ ਬਹੁਤ ਮੁਸ਼ਕਲ ਨਾਲ ਮਿਲੇ ਆ। ਪਰ ਕੁਛ ਸਮਾਂ ਇੱਦਾਂ ਦਾ ਪੈ ਗਿਆ ਵੀ ਅਸੀਂ ਵੀ ਮਾੜੀ ਸੰਗਤ ਦੇ ਵਿੱਚ ਪੈ ਗਏ ਸੀਗੇ, ਅਤੇ ਹੁਣ ਜਦੋਂ ਮੈਨੂੰ ਉਹ ਸੰਗਤ ਚੋਂ ਅਸੀਂ ਨਿਕਲੇ ਆ, ਪਰ ਮੈਂ ਚਾਹੁੰਦਾ ਵੀ ਜੇ ਮੈਂ ਸਿੱਖੀ ਦੇ ਵਿੱਚ ਜਾਵਾਂ ਤਾਂ ਮੈਂ ਪ੍ਰੋਪਰ ਜਾਵਾਂ, ਮੇਰੀ ਜਿਹੜੀ ਸਿੱਖੀ ਵਾਲੀ ਨੀਂਹ ਆ ਨਾ ਉਹ ਥੱਲਿਓਂ ਹੀ ਮਜ਼ਬੂਤ ਹੋਵੇ। ਜਦੋਂ ਮੈਨੂੰ ਐਨ ਆਪਣੇ ਆਪ ਨੂੰ ਪ੍ਰੋਪਰ ਪਤਾ ਲੱਗ ਗਿਆ ਵੀ ਮੈਂ ਹੁਣ ਇਸ ਕਾਬਲ ਹਾਂ। ਹੁਣ ਲੋਕੀ ਪਤਾ ਕੀ ਕਰਦੇ ਆ, ਪਹਿਲਾਂ ਅੰਮ੍ਰਿਤ ਛਕ ਲੈਂਦੇ ਆ, ਦਾੜ੍ਹੀ ਕੇਸ ਰੱਖ ਲੈਂਦੇ ਆ, ਹਨਾ, ਅਤੇ ਬਾਅਦ ਦੇ ਵਿੱਚ ਕਈ ਤਾਂ ਮੈਂ ਇੱਦਾਂ ਦੇ ਵੀ ਦੇਖਿਆ, ਮੈਂ ਸੌ 'ਚ ਥੋ- ਕੁਛ ਪਰਸੈਂਟ ਬਹੁਤੇ ਸਿੱਖੀ ਨਾਲ ਜੁੜੇ ਆ ਅਤੇ ਬਾਬਾ ਹੋਰ ਜੋੜੇ, ਪਰ ਮੈਂ ਕੁਛ ਪਰਸੈਂਟ ਲੋਕਾਂ ਦੀ ਗੱਲ ਕਰਦਾ ਵੀ ਜਿਨ੍ਹਾਂ ਦਾ ਪਹਿਰਾਵਾ ਹੀ ਸਿੱਖੀ ਵਾਲਾ ਆ, ਬਾਕੀ ਸਾਰਾ ਕੁਛ ਖਾਂਦੇ ਪੀਂਦੇ ਆ। ਅਤੇ ਉਹ ਵਧੀਆ ਜਿਹੜੇ ਜਿਹੜੇ ਸਾ- ਸਾਡੇ ਸਿੱਖ ਵੀਰ ਆ ਜਾਂ ਜਿਹੜੇ ਮਤਲਬ ਵਧੀਆ ਪਾਠ ਕਰਦੇ ਆ, ਸਾਰਾ ਕੁਛ ਕਰਦੇ ਆ, ਹਨਾ, ਬੰਦਗੀ ਕਰਦੇ, ਉਹਨਾਂ ਨੂੰ ਵੀ ਰਹਿਤ 'ਚ ਵਾ, ਉਹਨਾਂ ਨੂੰ ਵੀ ਬਦਨਾਮ ਕਰਦੇ ਆ।
ਹਮ। ਪੂਰੀ ਰਹਿਤ ਮਰਿਆਦਾ। ਹਮ।
ਇਸ ਲਈ ਮੇਰੀ ਇਹ ਕੋਸ਼ਿਸ਼ ਆ ਵੀ ਮੈਂ ਪਹਿਲਾਂ ਆਪਣੇ ਆਪ ਨੂੰ ਸੁਧਾਰਾਂ, ਫੇਰ ਇਸ ਵੱਲ ਚੱਲਾਂ। ਹੁਣ ਕਈ ਬੰਦੇ ਕਹਿੰਦੇ ਹੁੰਦੇ ਪਹਿਲਾਂ ਸਿੱਖੀ 'ਚ ਆ ਜਾਓ, ਫਿਰ ਹੌਲੀ ਹੌਲੀ ਸੁਧਰ ਜਾਊਗਾ ਵੀ ਮਤਲਬ ਆਪਣਾ। ਪਰ ਗੱਲ ਇਹ ਆ ਵੀ ਮੈਂ ਇਹ ਨਹੀਂ ਚਾਹੁੰਦਾ ਵੀ ਜੇ ਜਿਹੜੇ ਨੈਗੇਟਿਵ ਪੁਆਇੰਟ ਆ ਨਾ ਉਹ ਪਹਿਲਾਂ ਹੀ ਆਪਾਂ ਆਪਣੇ ਚੋਂ ਕੱਢੀਏ, ਫਿਰ ਆਪਾਂ ਦੂਸਰੇ ਪਾਸੇ ਨੂੰ ਜਾਈਏ ਜਦੋਂ ਪੋਜ਼ੀਟਿਵ ਹੋ ਗਿਆ ਜਾਂ ਕੋਈ ਆਪਾਂ ਨੂੰ ਲੱਗਾ ਵੀ ਹੁਣ ਆਪਾਂ ਇਸ ਚੀਜ਼ ਦੇ ਕਾਬਲ ਆ। ਕਈ ਵੇਲੇ ਆਪਾਂ ਪਹਿਲਾਂ ਉਹ ਚੀਜ਼ ਕਰ ਲੈਂਦੇ ਹਾਂ, ਮੁੜ ਕੇ ਉਸ ਚੀਜ਼ ਆਪਣੇ ਤੋਂ ਪੂਰੇ ਉਹ ਨਾ ਕਰ ਨਹੀਂ ਹੁੰਦੇ ਪੂਰੇ ਵੀ ਕੀ ਰਹਿਤ ਮਰਿਆਦਾ ਆ ਜਾਂ ਕੁਛ ਵਾ। ਇਸ ਲਈ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਵੀ ਵੀਰ ਨੇ ਸਿੱਖੀ 'ਚ ਜਾਣਾ, ਨੰਬਰ ਇੱਕ, ਉਹਦਾ ਦਿਲ ਸਾਫ਼ ਹੋਣਾ ਚਾਹੀਦਾ, ਕਿਸੇ ਦਾ ਮਾੜਾ ਨਾ ਕਰੋ। ਪਹਿਲੀ ਗੱਲ ਜਦੋਂ ਇਹ ਮਤਲਬ ਆਪਾਂ ਝੂਠ, ਚੁਗਲੀ, ਝੂਠ, ਕਈ ਵੇਲੇ ਆਪਾਂ ਹੁਣ ਦੇਖ ਲਓ ਅੰਮ੍ਰਿਤਧਾਰੀ ਬੰਦੇ ਆ, ਮੈਂ ਖੁਦ ਦੇਖਿਆ ਵੀ ਕਈ ਵੇਲੇ ਫੋਨ ਤੇ ਝੂਠ ਬੋਲ ਜਾਂਦੇ, ਮੈਂ ਇੱਥੇ ਨਹੀਂ ਉੱਥੇ ਆ, ਇੱਥੇ ਨਹੀਂ ਉੱਥੇ ਆ, ਉਹ ਵੀ ਇੱਕ ਝੂਠ ਹੀ ਆ।
ਝੂਠ, ਚੁਗਲੀ।
ਸਭ ਤੋਂ ਜ਼ਿਆਦਾ ਫੋਨ ਜਦੋਂ ਦਾ ਆਇਆ ਆਪਾਂ ਝੂਠ ਬੋਲਣ ਲੱਗ ਪਏ ਆ, ਕਿਉਂਕਿ ਹਰ ਬੰਦਾ, ਮੈਂ ਕਈ ਵਧੀਆ ਬੰਦੇ ਵੀ ਦੇਖੇ ਗੱਲਬਾਤ ਕਰਦੇ, ਸਾਰਾ ਕੁਝ ਵਧੀਆ ਆ, ਉੱਦਾਂ ਵੀ ਰਹੇ, ਪਰ ਫੋਨ ਤੇ ਝੂਠ ਬੋਲ ਦਿੰਦੇ ਮੈਂ ਇੱਥੇ ਨਹੀਂ ਇੱਥੇ, ਉਹ ਝੂਠ ਹੀ ਹੈ, ਹਨਾ। ਇਸ ਲਈ ਆਪਾਂ ਨੂੰ ਆਪਣੇ ਬੱਚੇ ਦੀ ਵੀ ਸਾਰਿਆਂ ਦੀ ਪ੍ਰੋਪਰ ਨੀਂਹ ਸ਼ੁਰੂ ਤੋਂ ਹੀ, ਮੈਂ ਕਹਿੰਦਾ ਵੀ ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ ਤੁਸੀਂ ਨਾ ਕਰਿਓ। ਕੋਈ ਕਿਸੇ ਦਾ ਬੱਚਾ ਨਹੀਂ ਕਹਿੰਦਾ ਸਾਡੇ ਵਾਲ ਕਟਾਓ। ਇਸ ਲਈ ਤੁਸੀਂ ਵੀ ਆਪਣੇ ਬੱਚਿਆਂ ਦੇ ਜ਼ਰੂਰ ਕੋਸ਼ਿਸ਼ ਆ ਵੀ ਮਤਲਬ ਵਾਲ ਰੱਖੋ ਨਿੱਕੇ ਹੁੰਦਿਆਂ ਤੋਂ। ਗਾਂਹ ਜੇ ਨਹੀਂ ਵੱਸ ਚੱਲਦਾ, ਉਦੋਂ ਹੁੰਦਾ ਵੀ ਵੱਸ ਨਹੀਂ ਚੱਲਦਾ, ਪਰ ਜਿੰਨਾ ਚਿਰ ਆਪਣਾ ਵੱਸ ਚੱਲਦਾ ਜ਼ਰੂਰ ਉਹਨਾਂ ਦੇ ਵਾਲ ਰੱਖੋ। ਬਾਕੀ ਦੀਆਂ ਗੱਲਾਂ ਬਾਅਦ, ਜਦੋਂ ਤੁਹਾਡਾ ਪ੍ਰਭਾਵ ਪਊਗਾ ਤੇ ਉਹਨਾਂ ਨੇ ਆਪੇ ਆਪਣੇ ਮਤਲਬ ਕੇਸ ਰੱਖ ਲੈਣੇ ਆ ਤੇ ਪੱਗ ਬੰਨਣੇ ਆ ਨਾ, ਕਿਉਂਕਿ ਸਾਡੇ ਤੋਂ ਇਹ ਗਲਤੀਆਂ ਹੋਈਆਂ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਨਾ ਕਰਿਓ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੀਆਂ ਅਸੀਂ ਗਲਤੀਆਂ ਕੀਤੀਆਂ ਉਹ ਵੀ ਸੁਧਾਰਾਂਗੇ। ਤਾਂ ਆਪਣੇ ਬੱਚਿਆਂ ਤੇ ਜ਼ਰੂਰ ਨਿਗਾਹ ਰੱਖੋ। ਅੱਜ ਕੱਲ੍ਹ ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਆ, ਕਿਉਂਕਿ ਅੱਗੇ ਨਸ਼ਾ ਪਤਾ ਕੀ ਗੱਲ ਸੀ, ਡੋਡੇ ਸੀ, ਫੀਮ ਸੀ ਜਾਂ ਕਿੱਦਾਂ ਸੀ, ਤੇ ਕਈ ਬੰਦੇ ਅੱਸੀਆਂ ਅੱਸੀਆਂ ਨੱਬੇ ਸਾਲਾਂ ਦੇ ਹਜੇ ਵੀ ਬਹਿ ਕੇ ਡੋਡੇ ਸਾਰੇ ਮਤਲਬ ਫੀ- ਮਤਲਬ ਫੀਮ ਤੇ ਚਲੋ ਲਾ ਲਓ, ਮੈਂ ਕਹਿ ਦਿੰਨਾ ਇਹ ਫੀਮ ਉਹਨਾਂ ਦਾ ਚੱਕਰ ਆ ਜਿਹੜੇ ਬੰਦੇ ਥੋੜ੍ਹੇ ਜਿਹੇ ਸਰਦੇ ਆ, ਅਮੀਰ ਵਾ। ਸਿੱਧੀ ਗੱਲ ਤੁਹਾਨੂੰ ਦੱਸਾਂ, ਜਿੰਨੀ ਕਿ ਮਹਿੰਗੀ ਆ। ਡੋਡਿਆਂ ਦਾ ਇਹ ਹੋ ਜਾਂਦਾ ਵੀ ਨੋਰਮਲ ਬੰਦਾ ਵੀ, ਪਰ ਜਦੋਂ ਇੱਥੇ ਠੇਕੇ ਖੁੱਲ੍ਹ ਗਏ ਜਾਂ ਸਾਰਾ ਕੁਝ ਹੋ ਗਿਆ, ਫਿਰ ਆਪਾਂ ਨੂੰ ਇਹ ਜਿੱਦਾਂ ਮਤਲਬ ਲਾ ਲਓ ਸਸਤੀ ਚੀਜ਼ ਮਿਲ ਜਾਣੀ। ਇਹਨਾਂ ਬੰਦਾ ਕੰਮ ਵੀ ਕਰਦਾ ਆ, ਕੰਮ ਕਰਕੇ ਬੰਦਾ ਇਹ ਆ ਵੀ ਆ ਜਿਹੜੇ ਮਾਰੂ ਨਸ਼ੇ ਆ, ਹਨਾ। ਤੇ ਜਿੱਦਾਂ ਹੁਣ ਆਹ ਪਿੱਛੇ ਅੱਗੇ ਕਹਿੰਦੇ ਹੁੰਦੇ ਮੁੰਡਾ ਪੈਗ ਪੁੱਗ ਲਾਉਂਦਾ ਹੋਵੇ ਤੇ ਕੋਈ ਨਹੀਂ ਚੱਲ ਜੂ, ਪਰ ਚਿੱਟਾ ਨਾ ਲਾਉਂਦਾ ਹੋਵੇ, ਠੀਕ ਆ ਨਾ। ਇਹ ਮਾਰੂ ਨਸ਼ੇ ਆ। ਇਹ ਮਾਰੂ ਨੂੰ ਆਪਾਂ ਦੋ ਗੁਣਾ ਹੋਰ ਮਾਰੂ ਬਣਾ ਲਿਆ। ਕਿਉਂ? ਕਿਉਂਕਿ ਇਹਦੇ ਟੀਕੇ ਲਾਉਣ ਲੱਗ ਪਏ ਲੋਕੀ। ਟੀਕੇ ਕਿਉਂ ਲੱਗ ਪਏ? ਕਿਉਂਕਿ ਮੁੰਡਿਆਂ ਕੋਲ ਹੈ ਨਹੀਂ ਪੈਸੇ, ਕਿਉਂਕਿ ਅਸੀਂ ਇਹਨਾਂ ਦੌਰਾਂ ਦੇ ਵਿੱਚੋਂ ਦੇਸ਼ 'ਚ ਆ ਕੇ ਸਾਰਾ ਕੁਝ ਦੇਖਿਆ ਆ। ਪੈਸੇ ਹੈ ਨਹੀਂ, ਕਿਉਂਕਿ ਨਸ਼ਾ ਲਿਆਉਂਦੇ ਥੋੜ੍ਹੇ ਪੈਸਿਆਂ ਦਾ, ਤਾਂ ਉਹਨੂੰ ਹੁਣ ਜਿੱਦਾਂ ਮਤਲਬ ਲਾ ਲਓ ਉੱਦਾਂ ਕਰਨ ਦੇ ਵਿੱਚ ਇਹਨਾਂ ਨੂੰ ਨਹੀਂ ਹੁੰਦਾ, ਫਿਰ ਥੋੜ੍ਹਾ ਥੋੜ੍ਹਾ ਕਰਕੇ ਟੀਕਿਆਂ ਦੇ ਵਿੱਚ ਕਰਕੇ ਉਹਦਾ ਨਸ਼ਾ ਲੈ ਲੈਂਦੇ। ਫਿਰ ਕਈ ਵੇਲੇ ਆਪਾਂ ਨੂੰ ਗਲਤ ਕੋਈ ਚੀਜ਼ ਮਿਲ ਜਾਂਦੀ ਜਾਂ ਓਵਰਡੋਜ਼ ਹੋ ਜਾਂਦਾ, ਇਸ ਨਾਲ ਬੰਦੇ ਦਾ ਨੁਕਸਾਨ ਹੋ ਜਾਂਦਾ। ਇਸ ਲਈ ਆਪਾਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਸਾਰੇ ਬੱਚਿਆਂ ਤੇ ਧਿਆਨ ਰੱਖੋ, ਕਿਹਨਾਂ ਬਹਿੰਦਾ, ਕਿਹਨਾਂ ਉੱਠਦਾ, ਕੀ ਖਾਂਦਾ ਪੀਂਦਾ। ਇੱਕ ਗੱਲ ਨਿਆਣਿਆਂ ਨੂੰ ਜ਼ਰੂਰ ਮੈਂ, ਜਿੰਨੇ ਵੀ ਜੇ ਮੇਰੇ ਛੋਟੇ ਵੀ ਸੁਣਦੇ ਹੋਵੋਗੇ, ਨਵਾਂ ਨਵਾਂ ਬੰਦਾ ਪਤਾ ਨਸ਼ੇ ਤੇ ਕਦੋਂ ਲੱਗਦਾ? ਜਦੋਂ ਆਪਾਂ ਨੂੰ ਹੁੰਦਾ ਵੀ ਆਹ ਪਿੰਡ 'ਚ ਇਸ ਬੰਦੇ ਦੀ ਟੌਰ ਆ, ਇਹਨਾਂ ਚਾਰ ਬੰਦੇ ਜੁੜੇ ਆ, ਭਾਵੇਂ ਉਹ ਖਾਂਦਾ ਪੀਂਦਾ ਹੋਵੇ। ਇਸ ਲਈ ਉਸ ਚੱਕਰ ਦੇ ਵਿੱਚ ਇੱਕ ਦੋ ਵਾਰੀ ਦੇਖ ਲਾ, ਮੇਲਾ ਗੇਲਾ ਦੇਖ ਲਾ, ਕੁਛ ਨਹੀਂ ਖਾ ਲਾ, ਕੁਛ ਨਹੀਂ। ਬੇਨਤੀ ਆ ਵੀ ਤੁਸੀਂ ਇਸ ਚੀਜ਼ ਮਾੜੀ ਚੀਜ਼ ਦਾ ਟੇਸਟ ਵੀ ਨਹੀਂ ਦੇਖਣਾ। ਜੇ
ਅਸੀਂ ਆਪਣੇ ਨਿਆਣੇ ਨੂੰ ਵੀ ਸਮਝਾਉਂਦੇ ਨਾ ਕਿ ਉਹ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਸੇਧ ਦਿੰਦੇ ਹਾਂ, ਅਸੀਂ ਆਪਣੇ ਘਰ 'ਚ ਵੀ ਇਹ ਰੂਲ ਫੋਲੋ ਕਰਦੇ ਹਾਂ।
ਗੱਲ ਹੁੰਦੀ ਆ, ਕਹਿਣਾ ਸਾਡਾ ਫਰਜ਼ ਵਾ, ਮੰਨਣਾ ਜਾਂ ਨਹੀਂ ਮੰਨਣਾ ਉਹ ਬਾਅਦ ਦੀ ਗੱਲ, ਆਪਣਾ ਆਪਣਾ ਫਰਜ਼ ਨਿਭਾਉਣਾ, ਅਸੀਂ ਕੀ ਕਰ ਸਕਦੇ ਹਾਂ। ਕਈ ਵੇਲੇ ਹੁੰਦਾ ਵੀ ਆਪਣਾ ਬੱਚਾ ਵਿਗੜ ਜਾਂਦਾ।
ਕੋਈ ਟਾਈਮ ਹੁੰਦਾ ਆ ਜਿਹੜਾ ਆਪਾਂ ਨੂੰ ਆਪਾਂ ਨੂੰ ਸਾਂਭਣਾ ਪੈਂਦਾ ਆ।
ਹਾਂ, ਕਈ ਵੇਲੇ ਹੁੰਦਾ ਬੱਚਾ ਵਿਗੜ ਜਾਂਦਾ ਤੇ ਆਪਾਂ ਨੂੰ ਨਾ ਪਿਆਰ ਦੇ ਨਾਲ, ਜਿੱਦਾਂ ਮਤਲਬ ਉਹਨਾਂ ਨਾਲ ਪਿਆਰ ਦੇ ਨਾਲ ਪੇਸ਼ ਹੋਣਾ ਚਾਹੀਦਾ। ਸਾਲ, ਛੇ ਮਹੀਨੇ, ਦੋ ਸਾਲ, ਦਸ ਸਾਲ ਲਾ ਲਾ ਕੇ ਵੀ ਬੰਦਿਆਂ ਨੇ ਛੱਡ ਦਿੱਤਾ, ਇਹ 'ਚ ਕੋਈ ਵੱਡੀ ਔਖੀ ਨਹੀਂ। ਮੈਂ ਜ਼ਰੂਰ ਇੱਕ ਦਿਨ ਵੀਡੀਓ ਬਣਾਉਂਗਾ, ਤੁਹਾਨੂੰ ਵਿੱਚ ਦੱਸੂੰਗਾ, ਕਿਉਂਕਿ ਅਸੀਂ ਇਹਨਾਂ ਦੌਰਾਂ ਵਿੱਚ ਲੰਘੇ। ਹੁਣ ਮੈਂ ਕਈ ਖੁੱਲ੍ਹ ਕੇ ਗੱਲ ਤਾਂ ਨਹੀਂ ਕਰ ਰਿਹਾ ਕਿਉਂਕਿ ਮੇਰੀਆਂ ਵਿੱਚ ਫੈਮਲੀਆਂ ਵੀ ਆ, ਕਈ ਹੋਰ ਵੀ ਆ, ਜਿੱਦਾਂ ਮੇਰੇ ਰਿਸ਼ਤੇਦਾਰ ਵੀ ਆ, ਜਿੱਦਾਂ ਕਈ ਗੱਲਾਂ ਹੁੰਦੀਆਂ ਵੀ ਕਈਆਂ ਨੂੰ ਨਹੀਂ ਪਤਾ, ਮੈਂ ਆਪਣੇ ਬਾਰੇ ਦੱਸੂੰਗਾ, ਉਹਦੇ ਨਾਲ ਫਿਰ ਕਈ ਵੇਲੇ ਕਈ ਗੱਲਾਂ ਦਾ ਘਾਟਾ ਹੁੰਦਾ ਨਾ।
ਕਈ ਚੀਜ਼ਾਂ ਇੱਦਾਂ ਦੀਆਂ ਆ ਜਿਹੜੀਆਂ ਅਸੀਂ ਪਰਸਨਲੀ ਆ, ਪਰ ਅਸੀਂ ਦੱਸਣਾ ਵੀ ਚਾਹੁੰਦੇ ਆ, ਪਰ ਅਸੀਂ ਕਿਉਂ ਦੱਸ ਕਿਉਂ ਨਹੀਂ, ਕਿਉਂਕਿ ਉਹ ਆਪਣੀ ਪਰਸਨੈਲਿਟੀ ਇੱਦਾਂ ਦੀ ਸੀ, ਖਾਣ ਪੀਣ ਦੇ ਟਾਈਮ ਵੀ ਪਰਸਨੈਲਿਟੀ ਇੱਦਾਂ ਦੀ ਸੀ ਕਿ ਪਤਾ ਹੀ ਨਹੀਂ ਸੀ ਲੱਗਦਾ ਵੀ ਕਈਆਂ ਦਾ ਖਾਣ ਪੀਣ ਕਿਸੇ ਤਰ੍ਹਾਂ ਦਾ ਹੁੰਦਾ, ਕਈਆਂ ਦਾ ਖਾਣ ਪੀਣ ਕਿਸੇ ਤਰ੍ਹਾਂ ਦਾ ਆ।
ਹਾਂ, ਪਰ ਦੱਸ ਨਹੀਂ ਸਕਦੇ। ਕਿਉਂ ਨਹੀਂ ਦੱਸ ਨਹੀਂ ਸਕਦੇ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ। ਹਾਂਜੀ, ਉਹੀ ਉਹੀ ਤਾਂ ਆਪਣਾ ਕੰਮਕਾਰ ਕਰੀਦਾ ਸੀ, ਸਾਰਾ ਕੁਝ ਕਰੀਦਾ ਸੀ। ਬਾਕੀ ਤੁਹਾਨੂੰ ਇਹ ਆ ਵੀ ਤੁਹਾਡੇ ਔਖੇ ਟਾਈਮ 'ਚ ਤੁਹਾਡਾ ਪਾਰਟਨਰ, ਤੁਹਾਡਾ ਜੀ ਮਤਲਬ ਜੀਵਨ ਸਾਥੀ ਤੁਹਾਡੇ ਨਾਲ ਖੜਾ ਹੁੰਦਾ ਆ। ਕਈ ਵੇਲੇ ਇੱਦਾਂ ਹੋ ਜਾਂਦਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕਈ ਕਹਿੰਦੇ ਆ ਖਾਣ ਪੀਣ ਦਾ ਹੀ ਤਾਂ ਕਰਕੇ ਐਂ ਹੋ ਗਈ, ਪਰ ਨਹੀਂ ਵੀ ਖਾਂਦੇ, ਜਿਹਨੇ ਨਹੀਂ ਮਤਲਬ ਰਹਿਣਾ, ਨਹੀਂ ਨਿਭਣੀ ਜਿਨ੍ਹਾਂ ਦੀ, ਉਹ ਨਹੀਂ ਨਿਭਣੀ।
ਪਰ ਇੱਕ ਗੱਲ ਹੋਰ ਵੀ ਗਲਤ ਗੱਲ ਆ ਇਹ, ਜਿੱਦਾਂ ਹੁਣ ਅੱਜ ਕੱਲ੍ਹ ਮੰਡੀਰ ਖਾਨਾ ਬਹੁਤ ਨਸ਼ੇ ਪੱਤੇ ਕਰਦਾ ਹਨਾ, ਤੇ ਉਹ ਹਨਾ ਮਾਪੇ ਕਹਿ ਦਿੰਦੇ ਚਲੋ ਇਹਨੂੰ ਵਿਆਹ ਦੇਈਏ।
ਹੂੰ।
ਵਿਆਹ ਕੇ ਤੁਸੀਂ ਉਹ ਜ਼ਿਆਦਾ ਵੀ ਹੋ ਸਕਦਾ, ਉਹ ਘਟਾ ਘੱਟ ਵੀ ਸਕਦਾ ਆ, ਪਰ ਜੇ ਹੁਣ ਉਹ ਕੰਮ ਜ਼ਿਆਦਾ ਵੱਧ ਸਕਦਾ ਤਾਂ ਉਹਦੇ ਨਾਲ ਉਸ ਬੰਦੇ ਦੀ ਜਿਹੜਾ ਤਾਂ ਉਹ ਕੰਮ ਖਾਂਦਾ ਪੀਂਦਾ ਉਹਦਾ ਤਾਂ ਖਰਾਬ ਹੋਣਾ ਹੀ ਹੋਣਾ, ਜਿਹੜੀ ਉਹਦੇ ਲੜ ਲੱਗੀ ਆ ਉਹਦੀ ਜ਼ਿੰਦਗੀ ਕਿੰਨੀ ਖਰਾਬ ਆ।
ਜ਼ਿਆਦਾ ਖਰਾਬ ਹੋ ਜਾਂਦੀ।
ਠੀਕ ਨਹੀਂ, ਉਹ ਉਹਨੂੰ ਰੋਕਣ ਲਈ ਵੀ ਕ- ਕਰੂਗੀ ਕੁਛ ਨਾ ਕੁਛ ਕਿੱਦਾਂ ਵੀ।
ਜਿੱਦਾਂ ਆਪਾਂ ਨਾ ਮਤਲਬ ਲਾ ਲਓ ਵੀ ਇਹ ਲੱਭਦੇ ਆ ਕੁੜੀ, ਜਦੋਂ ਆਪਾਂ ਮੁੰਡਾ ਹੁੰਦਾ ਪਹਿਲਾਂ ਕੁੜੀ ਦੇ ਵਿੱਚ ਕੰਮ ਵਾਲੀ ਚਾਹੀਦੀ ਸਾਨੂੰ, ਪੜ੍ਹੀ ਲਿਖੀ ਚਾਹੀਦੀ, ਮਾਈ ਪੇ ਮਾਂ ਪਿਓ ਦੀ ਸੇਵਾ ਕਰਨੀ, ਉਨੀ ਕੁ ਪੁੱਛ ਦੱਸ ਕੁੜੀ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਆ। ਹਾਂ, ਲਾ ਲਓ ਕਈ ਵੇਲੇ ਗਰੀਬ ਘਰ ਦੀ ਕੁੜੀ ਹੁੰਦੀ, ਆਪਾਂ ਨੂੰ ਬਾਹਲਾ ਅਮੀਰ ਮੁੰਡਾ ਲੱਭਦਾ। ਇਹਦਾ ਮਤਲਬ ਇਹ ਆ ਵੀ ਜੇ ਅਮੀਰ ਮੁੰਡਾ ਤੁਹਾਨੂੰ ਮਿਲਦਾ, ਇਹ ਸੋਚੋ ਵੀ ਉਹ ਨਸ਼ੇ ਕਰਦਾ, ਛੁਡਾਉਣਾ ਵੀ ਤੁਸੀਂ ਆ। ਫਿਰ ਉੱਥੇ ਜਾ ਕੇ ਇਹ ਨਾ ਕਰੋ ਵੀ ਇਹ ਨਸ਼ਾ ਕਰਦਾ ਹੀ ਆ। ਜੇ ਜੀਵਨ ਸਾਥੀ ਬਣ ਗਿਆ ਤਾਂ ਉਹਨੂੰ ਚੰਗੀ ਤਰ੍ਹਾਂ ਨਿਭਾਓ, ਠੀਕ ਆ ਨਾ।
ਤੇ ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਰਿਹਾ ਕਰਨਾ ਨੈਕਸਟ ਬਲੌਗ ਦੇ ਵਿੱਚ ਹੋਰ। ਜਿੱਦਾਂ ਵੀ ਹੁਣ ਅਸੀਂ ਬਲੌਗ ਤੁਹਾਨੂੰ ਮਤਲਬ ਇਦਾਂ ਦੇ ਪਾਇਆ ਕਰਨੇ ਆ ਵੀ ਜਿਹੜੇ ਅੱਜ ਕੱਲ੍ਹ ਦਾ ਮਾਹੌਲ ਜਿੱਦਾਂ ਦਾ ਚੱਲਦਾ ਆ, ਜੋ ਸਾਡੇ ਹੁਣ ਮਤਲਬ ਟੱਬਰ ਦੇ ਵਿੱਚ ਹੋਇਆ ਆ, ਕਿਉਂਕਿ ਅਹਿਸਾਸ ਇਹ ਹੁੰਦਾ ਬਹੁਤ ਚਿਰ ਤੋਂ ਆ, ਪਰ ਅਹਿਸਾਸ ਉਦੋਂ ਹੁੰਦਾ ਜਦੋਂ ਆਪਣੇ ਘਰ ਅੱਗ ਲੱਗਦੀ ਆ।
ਹਮ।
ਮਤਲਬ ਕੋਈ ਵੀ ਸਿਸਟਮ ਹੁੰਦਾ, ਅਸੀਂ ਚਾਹੁੰਦੇ ਵੀ ਜਿੱਦਾਂ ਸਾਡੇ ਘਰ ਵੜ ਗਈ ਇੱਦਾਂ ਹੋਰ ਕਿਸੇ ਦੇ ਵੀ ਨਾ ਬਚੇ, ਆਪਣੇ ਆਪਣੇ।
ਕਹਿੰਦੇ ਜਿੱਥੇ ਫਲੂਹਾ ਲੱਗਦਾ ਉੱਥੇ ਹੀ ਅੱਗ ਲੱਗਦੀ, ਪਤਾ ਤਾਂ ਉਹਨਾਂ ਨੂੰ ਹੀ ਲੱਗਦਾ ਜਿਨ੍ਹਾਂ ਦੇ ਨਾਲ ਹੁੰਦੀ ਬੀਤਦੀ।
ਤੇ ਪੰਜਾਬ ਤਾਂ ਆਪਣਾ ਸਾਰਾ ਅੱਗੇ ਹੀ ਤੁਹਾਨੂੰ ਪਤਾ ਵੀ ਇਹ ਛੇਵਾਂ ਮਤਲਬ ਦਰਿਆ ਜਿਹੜਾ ਵੀ ਲਾ ਲਓ ਨਸ਼ਿਆਂ ਦਾ ਚੱਲਿਆ ਆ। ਤੇ ਇਸ ਲਈ ਆਪਾਂ ਇਹ 'ਤੇ ਠੱਲ ਪਾਉਣ ਲਈ ਕੀ ਕੀ ਕਰਨਾ, ਕਿੱਦਾਂ ਕਿ ਆਪਣੇ ਆਪਣੇ ਬੱਚਿਆਂ ਦੀ ਜ਼ਰੂਰ ਸੇਫਟੀ ਰੱਖੋ, ਉਹਨਾਂ ਦੇ ਹਰਕਤਾਂ 'ਤੇ ਜ਼ਰੂਰ ਧਿਆਨ ਰੱਖੋ। ਬਾਕੀ ਇਹ ਹੁੰਦਾ ਵੀ ਕਈ ਕਹਿੰਦੇ ਜਿਹਨੇ ਵਿਗੜਨਾ ਵਿਗੜ ਜਾਣਾ, ਪਰ ਉਹ ਰੱਬ ਦੀ ਰਜ਼ਾ ਆ। ਜੇ ਆਪਣੇ ਕਰਮਾਂ ਸੁੱਖ ਹੋਇਆ ਤੇ ਜ਼ਰੂਰ ਸੁੱਖ ਮਿਲੂਗਾ, ਪਰ ਆਪਣਾ ਫਰਜ਼ ਆ ਜੋ ਉਹ ਜ਼ਰੂਰ ਨਿਭਾਓ, ਠੀਕ ਆ ਜੀ।
ਕੋਸ਼ਿਸ਼ ਕਰੋ ਜਿੰਨੀ।
ਕਿਉਂਕਿ ਹੁਣ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਮੈਂ ਜਿੱਦਾਂ ਵੀ ਸਾਡੇ ਇੱਦਾਂ ਟੱਬਰ ਦੇ ਵਿੱਚ ਹੋਇਆ ਜੋ, ਅਸੀਂ ਉਹਨਾਂ ਨੂੰ ਕੋਈ ਦਿਲਾਸਾ ਨਹੀਂ ਦੇ ਸਕਦੇ, ਨਾ ਕੋਈ ਗੱਲਬਾਤ ਕਰ ਸਕਦੇ ਹਾਂ, ਠੀਕ ਆ ਨਾ।
ਹੌਸਲਾ ਨਹੀਂ ਦੇ ਸਕਦੇ ਅਸੀਂ, ਕਿਹੜੀ ਚੀਜ਼ ਨਾਲ ਹੌਸਲਾ ਦਈਏ।
ਹੌਸਲਾ ਦਈਏ ਵੀ ਮਤਲਬ ਕਿਸੇ ਦੇ ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਚੀਜ਼ ਹੋਵੇ, ਉਹਨੂੰ ਤੁਸੀਂ ਪੂਰਾ ਧਿਆਨ ਰੱਖਣਾ ਹਨਾ। ਤੇ ਹੁਣ ਕੱਲ੍ਹ ਨੂੰ ਆਪਣੇ ਉੱਥੇ ਸੌਖ ਮੈਂ ਆਪਣੇ ਸਹਿਜ ਪਾਠ ਰੱਖਿਆ ਸੀ ਭੋਗ ਆ, ਤੇ ਫਿਰ ਉਸ ਤੋਂ ਬਾਅਦ ਅਸੀਂ ਜਾਣਾ ਪਰਸੋਂ ਨੂੰ ਜਾਣਾ ਆਪਾਂ ਕੀਰਤਪੁਰ ਰਸਤ ਪਾਉਣ, ਤੇ ਉਸ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਕੋਈ ਬਲੌਗ, ਕਰਾਂਗੇ ਗੱਲਬਾਤ ਤੁਹਾਡੇ ਨਾਲ।
ਹੋ ਗਿਆ ਮੁੰਡੇ ਦਾ। ਹੱਸ
ਤੇ
ਦੁਨੀਆਦਾਰੀ ਹੈ, ਜੀਣਾ ਤਾਂ ਪੈਣਾ ਹੀ ਆ। ਹਰ ਕੰਮ ਹੁੰਨੇ ਰਹਿ ਹੁੰਦੇ ਰਹਿਣੇ ਆ, ਰੋਟੀ ਪਾਣੀ ਵੀ ਖਾਣਾ, ਕੰਮ ਵੀ ਕਰਨਾ ਪੈਣਾ।
ਹਾਂਜੀ, ਪਰ ਜਿਹੜੀ ਮਾਂ ਹੁੰਦੀ ਆ ਉਹ ਮਾਂ ਹੀ ਹੁੰਦੀ ਆ ਜੀ।
ਮਾਂ ਹੀ ਹੁੰਦੀ।
ਮਾਂ ਪੇ ਨੂੰ ਆਪਣਾ, ਇੱਕ ਹੁੰਦੀ ਮਾਂ ਹੁੰਦੀ ਆਪਣਾ ਰੋ ਕੇ ਦਰਦ ਦੱਸ ਦਿੰਦੀ, ਪਰ ਜਿਹੜਾ ਪੇ ਹੁੰਦਾ ਉਹ ਆਪਣਾ ਦਰਦ ਰੋ ਕੇ ਵੀ ਨਹੀਂ ਦੱਸ ਸਕਦਾ, ਭਾਵੇਂ ਉਹਨਾਂ ਦਸ ਗੁਣਾ ਜ਼ਿਆਦਾ ਦੁੱਖ ਹੋਵੇ।
ਕਿ
ਇਸ ਲਈ ਮੈਂ ਹੱਥ ਕਹਿਣਾ ਵੀ ਕਿਸੇ ਵੈਰੀ ਦੁਸ਼ਮਣ ਨਾਲ ਵੀ ਕੱਲਾ ਕੱਲਾ ਕੀ ਭਾਵੇਂ ਪੰਜ ਛੇ ਨਿਆਣੇ ਹੋਵੇ, ਕਿਸੇ ਵੈਰੀ ਦੁਸ਼ਮਣ ਨਾਲ ਨਾ ਇੱਦਾਂ ਹੋਵੇ ਵੀ ਕਿਸੇ ਮਾਂ ਪਿਓ ਨੂੰ ਆਪਣੇ ਬੱਚੇ ਦੀ ਕੋਈ ਮਤਲਬ ਇੱਦਾਂ ਦੀ ਮਤਲਬ ਖਬਰ ਸੁਣਨ ਨੂੰ ਮਿਲੇ।
ਤਾਂ
ਤੇ
ਮਾਂ ਪਿਓ ਨੇ ਤਾਂ ਚਲੋ ਉਮਰ ਦੇ ਹਿਸਾਬ ਨਾਲ ਜਿਹੜਾ ਬੰਦਾ ਜਾਂਦਾ, ਸਮੇਂ ਦੇ ਹਿਸਾਬ ਨਾਲ ਜਿਹੜਾ ਬੰਦਾ ਜਾਂਦਾ, ਉਹਦਾ ਦੁੱਖ ਬੰਦਾ ਮੰਨਦਾ, ਪਰ ਜਦੋਂ ਹਨਾ ਮਾਂ ਪਿਓ ਆਪਣੇ ਧੀਆਂ ਪੁੱਤਾਂ ਦੇ ਇੱਦਾਂ ਦੇ ਦੁੱਖ ਦੇਖਦੇ ਆ, ਉਹ ਗੋਲੇ ਬਣ ਜਾਂਦੇ ਢਿੱਡਾਂ ਦੇ ਵਿੱਚ ਮਾਵਾਂ ਦੇ। ਕਿੰਨਾ ਦੁੱਖ ਉਹ ਹੁੰਦਾ ਆ, ਉਹ ਕੋਈ ਸਮਝ ਸਕਦਾ ਆ ਜਿਨ੍ਹਾਂ ਦੇ ਨਾਲ ਹੋਈਆਂ ਬੀਤੀਆਂ, ਉਹ ਤਾਂ ਉਹਨਾਂ ਨੇ ਤਾਂ ਸਮਝਣਾ, ਦੂਸਰੇ ਵੀ ਸਮਝ ਸਕਦੇ, ਇਹ ਨਹੀਂ ਗੱਲ ਵੀ ਨਹੀਂ। ਪਰ ਇਹ ਦੁੱਖ ਸਭ ਤੋਂ ਵੱਡਾ ਦੁੱਖ ਹੈ ਜਿਹੜਾ ਮਾਪਿਆਂ ਦੇ ਮੋਢੇ ਦੇ ਉੱਤੇ ਆਪਣੇ ਧੀ ਪੁੱਤ ਦੀ ਆ।
ਹੋਰ ਮੈਂ ਇੱਕ ਹੋਰ ਬੇਨਤੀ ਕਰਦਾ, ਕਦੀ ਵੀ ਤੁਹਾਡੇ ਚਾਚੇ ਤਾਏ ਆ, ਕਦੀ ਵੀ ਆਪਣੇ ਬੱਚੇ ਨੂੰ ਇਹ ਨਾ ਸਮਝਾਓ ਵੀ ਇਹ ਤੁਹਾਡੇ ਸ਼ਰੀਕ ਆ। ਜਿੰਨੇ ਤੁਸੀਂ ਆਪਣੇ ਮਾਮਿਆਂ ਨੂੰ ਨਾ ਕਹਿੰਦੇ ਆ ਵੀ ਮਾਮੇ ਤੁਹਾਡੇ ਆ, ਉਹਨਾਂ ਤੇ ਇਹ ਕਰੋ, ਉਹ ਚਾਚੇ ਤਾਏ ਵੀ ਤੁਹਾਡੇ ਸਕੇ ਹੀ ਹੁੰਦੇ ਆ, ਤੁਹਾਡੇ ਪਿਆਂ ਬਰਾਬਰ ਹੁੰਦੇ ਆ।
ਓਨਾ ਹੀ ਉਹਨਾਂ ਨਾਲ ਕਰੋ।
ਮੈਂ ਦੇਖਿਆ ਜੇ ਤੁਸੀਂ ਆਪਣੇ ਚਾਚੇ ਤਾਇਆਂ ਨਾਲ ਵਧੀਆ ਬੋਲਚਾਲ ਰੱਖਦੇ ਹੋ ਤਾਂ ਉਹ ਵੀ ਤੁਹਾਡੇ ਪਿਆਂ ਵਾਂਗੂ ਹੀ ਤੁਹਾਡੇ ਨਾਲ ਪਿਆਰ ਕਰਦੇ। ਚਾਚੇ ਤਾਇਆਂ ਦੇ ਮੁੰਡੇ ਵੀ ਤੁਹਾਡੇ ਭਰਾ ਹੁੰਦੇ ਆ। ਆਪਣੇ ਬੱਚੇ ਦੇ ਪਹਿਲਾਂ ਹੀ ਮਤਲਬ ਨਿੱਕੇ ਹੁੰਦੇ ਦੇ ਨਫ਼ਰਤ ਨਾ ਪਾਲੋ, ਆਹ ਤੁਹਾਡਾ ਸ਼ਰੀਕ ਆ, ਇਹਨਾਂ ਤੁਹਾਡੀ ਲੱਗਦੀ ਆ, ਇਹਨਾਂ ਜੋ ਆ। ਹਰ ਆਪਣੇ ਬੱਚੇ ਨੂੰ ਇਹ ਸਮਝਾਓ ਵੀ ਆ ਵੀ ਜਿੱਦਾਂ ਤੇਰੇ ਮਾਮੇ ਆ ਉੱਦਾਂ ਹੀ ਤੇਰੇ ਚਾਚੇ ਤਾਏ ਆ, ਜਿੱਦਾਂ ਇਹ ਤੇਰੀ ਮੰਮੀ ਦੇ ਭਰਾ ਆ ਉੱਦਾਂ ਤੇਰੇ ਉਹ ਡੈਡੀ ਦੇ ਭਰਾ ਆ।
ਉਦਾਂ ਤੇਰੇ ਤੇਰੇ ਡੈਡੀ ਦੇ ਭਰਾ।
ਤਾਂ ਹੀ ਗਾਂਹ ਦਾ ਗਾਂਹ ਆਪਣਾ ਨਾ ਜਿਹੜਾ ਮਤਲਬ ਲਾ ਲਓ ਇੱਕ ਸਿਸਟਮ ਇਹ ਵਿਗੜਾ ਰਿਹਾ, ਆਪਾਂ ਸ਼ੁਰੂ ਤੋਂ ਨਿਆਣੇ ਦੇ ਜ਼ਹਿਰ ਭਰ ਦਿੰਨੇ ਆ। ਇਸ ਲਈ ਵੀ ਗਾਂਹ ਉੱਦਾਂ ਦਾ ਹੀ ਆਪਾਂ ਨੂੰ ਮਤਲਬ ਜਿੱਦਾਂ ਦਾ ਆਪਾਂ ਬੀਜਾਂਗੇ ਉੱਦਾਂ ਦਾ ਹੀ ਮਤਲਬ ਕੱਟਾਂਗੇ।
ਜਦੋਂ ਅੱਡ ਹੋ ਜਾਂਦੇ ਆ।
ਇਸ ਲਈ ਪਹਿਲਾਂ ਹੀ ਨਿਆਣੇ ਨੂੰ ਚੱਜ ਨਾਲ ਸਮਝਾਓ। ਹੋਰ ਬਲੌਗ ਲੰਬਾ ਹੋ ਜਾਣਾ ਤੇ ਕਰਦੇ ਆ ਨੈਕਸਟ ਬਲੌਗ 'ਚ ਹੋਰ ਗੱਲਾਂ। ਓਕੇ ਬਾਏ, ਜਿਉਂਦੇ ਵਸਦੇ ਰਹੋ ਤੇ ਚੜ੍ਹਦੀ ਕਲਾ 'ਚ ਰਹੋ।